ਮੇਰੀ ਸਟੇਟ ਦੇ, ਮੇਰੇ ਸੂਬੇ ਦੇ ਬੰਦੇ ਕਿਸੇ ਹੋਰ ਧਰਮ ਨੂੰ, ਜਿਹੜਾ ਜਿਸ ਧਰਮ ਦਾ ਉਸ ਖਿੱਤੇ ਨਾਲ ਕੋਈ ਲੈਣ ਦੇਣ ਨਹੀਂ ਆ, ਉਹਨੂੰ ਅਪਣਾ ਰਹੇ ਨੇ, ਉਹਨੂੰ ਵੱਧ ਪਿਆਰ ਕਰ ਰਹੇ ਨੇ। ਕੋਈ ਵਜ੍ਹਾ ਹੋ ਸਕਦੀ ਆ, ਸ਼ਾਇਦ ਉਹ ਰਿਸਪੈਕਟ ਚਾਹੁੰਦੇ ਨੇ। ਹਰ ਇਨਸਾਨ ਜੀਣ ਲਈ ਰਿਸਪੈਕਟ ਚਾਹੁੰਦਾ ਹੈ, ਪਿਆਰ ਚਾਹੁੰਦਾ ਹੈ, ਇੱਜ਼ਤ ਚਾਹੁੰਦਾ ਹੈ। ਸ਼ਾਇਦ ਅਸੀਂ ਉਹ ਇੱਜ਼ਤ, ਉਹ ਪਿਆਰ, ਉਹ ਰਿਸਪੈਕਟ ਉਹਨਾਂ ਨੂੰ ਨਹੀਂ ਦਿੱਤੀ। ਅੱਜ ਤੋਂ ਚਾਰ ਸੌ ਸਾਲ ਪਹਿਲਾਂ ਸਾਡੇ ਗੁਰੂ ਕਹਿ ਗਏ ਕਿ ਮਨੁੱਖਾਂ ਨੂੰ ਇੱਕ ਨਜ਼ਰ ਨਾਲ ਦੇਖਣਾ, ਇੱਕ ਪੰਗਤ, ਇੱਕ ਸੰਗਤ ਦਾ, ਇਹ ਸਾਰੇ ਕਨਸੈਪਟ ਦਿੱਤੇ। ਪਰ ਕੀ ਅਸੀਂ ਉਹਨਾਂ ਚੀਜ਼ਾਂ ਦੇ ਖਰੇ ਉਤਰੇ? ਕੀ ਉਹ ਚੀਜ਼ਾਂ ਸਾਡੇ ਜੀਵਨ 'ਚ ਢਲੀਆਂ ਨੇ? ਮੈਨੂੰ ਲੱਗਦਾ ਸ਼ਾਇਦ ਦੁਆਬੇ ਦੇ ਖਿੱਤੇ 'ਚ ਸ਼ਾਇਦ ਉਹ ਚੀਜ਼ਾਂ ਥੋੜ੍ਹੀਆਂ ਘੱਟ ਹੋਣ, ਤੀਸਰੇ ਨੰਬਰ ਤੇ ਰੱਖ ਸਕਦੇ ਹਾਂ। ਮਾਝੇ ਦੇ ਮਾਲਵੇ 'ਚ ਬਹੁਤ ਵੱਡੇ ਪੱਧਰ ਤੇ ਇਹ ਵਿਤਕਰਾ ਐਗਜ਼ਿਸਟ ਕਰਦਾ ਹੈ। ਤੇ ਇਹੀ ਇੱਕ ਸ਼ਾਇਦ ਵਜ੍ਹਾ ਕਿ ਮਾਝੇ ਦੇ ਪਿੰਡਾਂ 'ਚ ਸਭ ਤੋਂ ਵੱਧ, ਉਹ ਜਿਹੜਾ ਕਿ ਸਿੱਖ ਧਰਮ ਦੀ ਹੱਬ ਮੰਨਿਆ ਜਾਂਦਾ ਹੈ, ਉੱਥੇ ਸਭ ਤੋਂ ਵੱਧ ਕ੍ਰਿਸਚੀਅਨਿਟੀ ਦਾ ਪ੍ਰਭਾਵ ਹੈ। ਸੋ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਵੱਲ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਦੀ ਲੋੜ ਹੈ, ਬਜਾਏ ਇਹਦੇ ਕਿ ਦੂਜਿਆਂ ਨੂੰ ਬਲੇਮ ਕਰੀਏ।
ਹਾਂਜੀ ਬਿਲਕੁਲ, ਦੂਜਿਆਂ ਨੂੰ ਬਲੇਮ ਕਿਉਂ ਕਰਨਾ? ਸਵੇਰੇ ਉੱਠ ਕੇ ਪੰਜ ਪੰਜ ਚਪੇੜਾਂ ਆਪਣੇ ਮੂੰਹ ਤੇ ਮਾਰਿਆ ਕਰੋ, ਕਿਉਂਕਿ ਦੁਨੀਆ ਦੇ ਸਾਰੇ ਐਬ ਜਿਹੜੇ ਨੇ ਉਹ ਸਾਡੀ ਕੌਮ ਦੇ ਵਿੱਚ ਹੀ ਆ, ਸਾਡੇ ਆਪਣੇ ਵਿੱਚ ਹੀ ਆ, ਬਾਕੀ ਤੇ ਸਾਰੇ ਪਾਕ ਸਾਫ ਆ ਬਿਲਕੁਲ। ਇਹ ਗਿਆਨ ਜ਼ਰੂਰ ਦੇਣ, ਪਰ ਜੇ ਗਿਆਨ ਦੇਣ ਤੋਂ ਪਹਿਲਾਂ ਥੋੜ੍ਹਾ ਬਹੁਤਾ ਈਸਾਈਅਤ ਨੂੰ ਪੜ੍ਹ ਸਮਝ ਲੈਂਦੇ ਤੇ ਜ਼ਿਆਦਾ ਚੰਗਾ ਹੁੰਦਾ। ਇਹ ਆਪਣੇ ਮੂੰਹ ਤੇ ਚਪੇੜਾਂ ਮਾਰਨ ਵਾਲੀ ਗੱਲ ਆ ਕਿ ਪੰਜਾਬ ਦੇ ਵਿੱਚ ਜੇ ਈਸਾਈ ਵਧਣ ਡਏ ਆ ਤੇ ਉਹਦੇ ਕਸੂਰਵਾਰ ਅਸੀਂ ਆਪ ਆ, ਨਾ ਕਿ ਈਸਾਈ ਨੇ। ਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਤੇ ਖਾਸ ਕਰਕੇ ਮਾਝੇ ਦੇ ਵਿੱਚ ਲੋਕ ਜਾਤ ਪਾਤ ਕਰਕੇ ਈਸਾਈ ਬਣਨ ਡਏ ਆ, ਫਿਰ ਈਸਾਈ ਤੇ ਉਹ ਜਾਤਾਂ ਵੀ ਬਣਦੀਆਂ ਨੇ ਜਿਹੜੀਆਂ ਆਮ ਤੌਰ ਤੇ ਪੰਜਾਬ ਦੇ ਵਿੱਚ ਉੱਚੀਆਂ ਸਮਝੀਆਂ ਜਾਂਦੀਆਂ ਨੇ, ਜਿੱਦਾਂ ਜੱਟ ਜਾਂ ਖੱਤਰੀ। ਕਿੰਨੇ ਜੱਟ ਤੇ ਕਿੰਨੇ ਖੱਤਰੀ ਤੇ ਇਥੋਂ ਤੱਕ ਕਿ ਬਾਹਮਣ ਵੀ ਪਾਸਟਰ ਬਣੇ ਹੋਏ ਆ। ਅੰਕੁਰ ਨਰੂਲਾ ਤੇ ਕੰਚਨ ਮਿੱਤਲ ਦੋਵੇਂ ਖੱਤਰੀ ਨੇ। ਗੁਰਨਾਮ ਸਿੰਘ ਖਹਿਰਾ, ਹਰਜੀਤ ਸਿੰਘ, ਅੰਮ੍ਰਿਤ ਸੰਧੂ ਤੇ ਹਰਪ੍ਰੀਤ ਦਿਓਲ ਇਹ ਸਾਰੇ ਜੱਟ ਨੇ ਤੇ ਇਦਾਂ ਦੇ ਕਈ ਜੱਟ ਹੋਰ ਨੇ ਜਿਹੜੇ ਪਾਸਟਰ ਨੇ। ਸੋ ਹੁਣ ਇਹਨਾਂ ਸਾਰੇ ਅਖੌਤੀ ਉੱਚੀਆਂ ਜਾਤਾਂ ਦੇ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਕਿਹਨੇ ਜਾਤ ਪਾਤ ਕੀਤੀ ਹੋਊਗੀ ਜਿਹਦੇ ਕਰਕੇ ਈਸਾਈ ਬਣ ਗਏ? ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਕਈ ਇਹੋ ਜਿਹੇ ਵੱਡੇ ਜੱਟ ਪਰਿਵਾਰ ਨੇ ਜਿਹੜੇ ਈਸਾਈ ਬਣ ਚੁੱਕੇ ਨੇ। ਪਰ ਸਾਨੂੰ ਗਿਆਨ ਦੇਣ ਵਾਲੇ ਗਿਆਨੀਆਂ ਵੱਲੋਂ ਸਾਡੇ ਅੰਦਰ ਸੈਲਫ ਹੇਟ ਇਸ ਹੱਦ ਤੱਕ ਭਰੀ ਜਾਂਦੀ ਹੈ ਕਿ ਅਸੀਂ ਕਿਸੇ ਵੀ ਮੁੱਦੇ ਦੀ ਡਿਟੇਲ 'ਚ ਜਾਣਾ ਜ਼ਰੂਰੀ ਨਹੀਂ ਸਮਝਦੇ। ਅਸੀਂ ਜਿਹੜੀਆਂ ਪ੍ਰਚਲਿਤ ਧਾਰਨਾਵਾਂ ਹੁੰਦੀਆਂ, ਜਿਹੜੇ ਪ੍ਰੈਵਲੈਂਟ ਨੋਸ਼ਨ ਹੁੰਦੇ ਆ, ਉਹਨਾਂ ਨੂੰ ਹੀ ਅੱਗੇ ਪ੍ਰਚਾਰੀ ਜਾਂਦੇ ਆ। ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਕ੍ਰਿਸਚੀਅਨਿਟੀ ਇੱਕ ਪ੍ਰੋਜੈਕਟ ਆ ਜਿਹਨੂੰ ਪ੍ਰਚਾਰਨ ਦੇ ਲਈ ਅਮਰੀਕਨ ਈਸਾਈ ਸੰਸਥਾਵਾਂ ਵੱਲੋਂ ਬਿਲੀਅਨਸ ਆਫ ਡਾਲਰਸ ਖਰਚੇ ਜਾਣ ਡੇ ਨੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾਣ ਡਿਆ। ਵਾਰ-ਵਾਰ ਇਹ ਗੱਲ ਪ੍ਰਚਾਰਨੀ ਕਿ ਪੰਜਾਬ ਦੇ ਵਿੱਚ ਜਾਤ ਪਾਤ ਆ ਇੰਡੀਅਨ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਆ ਜਿਹੜਾ ਅੱਜ ਕੱਲ੍ਹ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਜਾਣ ਡਿਆ। ਪੰਜਾਬ ਦੇ ਵਿੱਚ ਪੂਰੇ ਇੰਡੀਆ ਦੇ ਨਾਲੋਂ ਸਭ ਤੋਂ ਘੱਟ ਜਾਤ ਪਾਤ ਆ। ਲੋਕਾਂ ਦੇ ਈਸਾਈ ਬਣਨ ਦੇ ਕਾਰਨ ਵੱਖਰੇ ਵੱਖਰੇ ਨੇ, ਜਿਹੜਾ ਮੈਂ ਆਲਰੇਡੀ ਇੱਕ YouTube video ਦੇ ਵਿੱਚ ਐਕਸਪਲੇਨ ਕਰ ਚੁੱਕਾ ਵਾਂ। ਸੋ ਜੇ ਤੁਹਾਡੇ ਕੋਲ ਕਿਸੇ ਮਸਲੇ ਦੀ ਡੂੰਘਾਈ ਦੇ ਵਿੱਚ ਜਾਣ ਦੀ ਸਮਰੱਥਾ ਨਹੀਂ ਹੈਗੀ ਤੇ ਘੱਟੋ ਘੱਟ ਆਪਣੇ ਲੋਕਾਂ ਨੂੰ ਸੈਲਫ ਹੇਟ ਦੇ ਵਿੱਚ ਨਾ ਧੱਕੋ। ਅੱਗੇ ਸ਼ਹੀਦੀ ਦਿਹਾੜੇ ਆਉਣ ਡੇ ਆ ਤੇ ਈਸਾਈਆਂ ਨੇ ਇਹਨਾਂ ਸ਼ਹੀਦੀ ਦਿਹਾੜਿਆਂ ਦਾ ਮਜ਼ਾਕ ਉਡਾਉਣ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਸ਼ੋਭਾ ਯਾਤਰਾਵਾਂ ਕੱਢਣੀਆਂ ਨੇ ਤੇ ਤੁਸੀਂ ਇਹਨਾਂ ਦੇ ਖਿਲਾਫ ਵੀ ਨਹੀਂ ਬੋਲ ਸਕਦੇ। ਜੇਕਰ ਬੋਲੋਗੇ ਤੇ ਤੁਹਾਡੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਉਣਗੇ। ਥੋੜ੍ਹੀ ਜਿਹੀ ਹਿੰਮਤ ਕਰੋ, ਜਿੱਦਾਂ ਤੁਸੀਂ ਦੂਜੇ ਧਰਮਾਂ ਦੇ ਵਿੱਚ ਅੰਧ ਵਿਸ਼ਵਾਸ ਦੇ ਖਿਲਾਫ ਬੋਲਦੇ ਹੋ, ਉਦਾਂ ਈਸਾਈਅਤ ਵੱਲੋਂ ਪ੍ਰਚਾਰੇ ਜਾਂਦੇ ਇਸ ਵੱਡੇ ਅੰਧ ਵਿਸ਼ਵਾਸ ਦੇ ਖਿਲਾਫ ਵੀ ਬੋਲੋ, ਗੱਲ ਕਰੋ ਤੇ ਫਿਰ ਆਪਾਂ ਮੰਨਾਂਗੇ ਵੀ ਹਾਂ ਤੁਸੀਂ ਵਾਕਈ ਕੋਈ ਗੁਰਦਾ ਰੱਖਦੇ ਹੋ। ਪਰ ਆਹ ਗੱਲਾਂ ਕਰਨੀਆਂ ਕਿ ਸਾਡੇ ਪਿੰਡਾਂ ਦੇ ਵਿੱਚ ਜਾਤ ਪਾਤ ਕਰਕੇ ਲੋਕ ਈਸਾਈ ਬਣਦੇ ਆ, ਇਹਦਾ ਕੋਈ ਸਿਰ ਪੈਰ ਨਹੀਂ ਹੈਗਾ। ਈਸਾਈਅਤ ਯਿਸੂ ਵੱਲੋਂ ਨਹੀਂ ਸਗੋਂ ਸੇਂਟ ਪੌਲ ਵੱਲੋਂ ਬਣਾਈ ਗਈ ਇੱਕ ਸੰਸਥਾ ਸੀ, ਜਿਹਦੇ ਵਿੱਚੋਂ ਅੱਗੇ ਇੱਕ ਨਵੀਂ ਪੈਂਟਾਕੋਸਟਲ ਸੰਸਥਾ ਨਿਕਲੀ ਜਿਹੜੀ ਕਿ ਸਿਰੇ ਦੀ ਪਖੰਡੀ ਹੈ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਦਿਮਾਗੀ ਤੌਰ ਤੇ ਅਪਾਹਜ ਕਰਨ ਡਈ ਆ। ਪਖੰਡੀਆਂ ਦੇ ਖਿਲਾਫ ਬੋਲਣ ਦੀ ਹਿੰਮਤ ਕਰੋ, ਨਾ ਕਿ ਆਪਣੇ ਆਪ 'ਚ ਨੁਕਸ ਕੱਢ ਕੇ ਤੇ ਆਪਣੇ ਮੂੰਹ ਤੇ ਚਪੇੜਾਂ ਮਾਰੋ।